Sandhu brother, Sandhu brother ਕਿਵੇਂ ਹੋ? ਇੱਕ ਤਾਂ ਦਰਸ਼ਕਾਂ ਦਾ ਆਪਾਂ ਅੱਜ ਥੋੜਾ ਜਿਹਾ ਭੁਲੇਖਾ ਕੱਢਣਾ। ਕਈ ਸੋਚਦੇ ਰਹਿੰਦੇ ਆ ਕਿ ਬ੍ਰਦਰ ਹੋ ਤੁਸੀਂ, real ਬ੍ਰਦਰ ਹੋ, ਕਜ਼ਨ ਬ੍ਰਦਰ ਹੋ ਜਾਂ ਪਿੰਡ ਤੋਂ ਹੋ। ਪਹਿਲਾਂ ਤਾਂ ਤੁਹਾਡਾ ਜਿਹੜਾ ਨਾਂ ਆ, ਉਹ ਆਪਣਾ ਨਾਂ ਜ਼ਰੂਰ ਦੱਸਣਾ, ਤੁਹਾਡਾ ਜਿਹੜਾ original ਨਾਂ ਆ।
ਮੇਰਾ ਨਾਂ ਜੀ ਸਵਰਨ ਸਿੰਘ ਸੰਧੂ।
ਸਵਰਨ ਸੰਧੂ।
ਹਾਂਜੀ।
ਸਾਡਾ ਨਾਂ ਜੀ ਹਰਪ੍ਰੀਤ ਸੰਧੂ ਜੀ।
ਹਰਪ੍ਰੀਤ ਸੰਧੂ। ਅੱਛਾ, ਪਰ ਇਹ ਜ਼ਰੂਰ ਮੇਰਾ ਆਪਣਾ ਵੀ ਭੁਲੇਖਾ ਕਿ ਤੁਸੀਂ ਬ੍ਰਦਰ ਹੋ ਜਾਂ ਕਜ਼ਨ ਹੋ ਜਾਂ ਪਿੰਡ ਤੋਂ ਹੋ?
ਅਸੀਂ ਸ਼ੁਰੂ ਤੋਂ ਇਕੱਠੇ ਰਹੇ ਹਾਂ, ਇਕੱਠੇ ਹੀ ਪੜ੍ਹੇ ਹਾਂ, ਇਕੱਠੇ ਹੀ ਖੇਡੇ ਹਾਂ, ਇਕੱਠੇ ਹੀ ਕਮੈਂਟਰੀ ਸ਼ੁਰੂਆਤ ਕੀਤੀ।
ਕੀ ਬਾਤ ਹੈ ਜੀ,
ਜੋ ਵੀ ਕੰਮ ਕਰੇ ਨੇ ਅਸੀਂ ਇਕੱਠੇ ਹੀ ਕੀਤੇ ਨੇ।
ਕੀ ਬਾਤ ਹੈ ਜੀ,
ਅਸੀਂ ਭਰਾਵਾਂ ਤੋਂ ਵੀ ਵੱਧ ਕੇ ਹਾਂ।
ਕੀ ਬਾਤ,
ਜੇ ਇੱਕ ਮਾਂ ਦੇ ਨਹੀਂ ਜੰਮੇ ਤਾਂ ਅਸੀਂ ਉਸ ਤੋਂ ਵੀ ਵੱਧ ਕੇ ਹਾਂ।
ਕੀ ਬਾਤ ਹੈ ਜੀ,
ਸਾਨੂੰ ਇਹ ਵੀ ਮਾਣ ਹੈ ਕਿ ਅਸੀਂ ਸਕੇ ਭਰਾ ਨਹੀਂ ਆ, ਪਰ ਸਾਨੂੰ ਮਾਣ ਹੈ ਕਿ ਅਸੀਂ ਸਕਿਆਂ ਭਰਾਵਾਂ ਤੋਂ ਵੀ ਵੱਧ ਹਾਂ।
ਵੱਧ ਕੇ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਜੀ।
ਕੀ ਬਾਤ ਹੈ ਜੀ। ਇਹ ਤੁਸੀਂ ਦੱਸਣਾ, ਤੁਹਾਡਾ ਪਿੰਡ ਇੱਕ ਆ ਜਾਂ ਕਜ਼ਨ ਹੋ ਜਾਂ ਲਾਗੇ ਲਾਗੇ ਪਿੰਡ ਆ?
ਸਾਡਾ ਪਿੰਡ ਇੱਕ ਆ ਜੀ, ਪਿੰਡ ਧੂਰਾ, ਜ਼ਿਲ੍ਹੇ ਸੰਗਰੂਰ ਦਾ ਧੂਰੀ ਦੇ ਲਾਗੇ ਪਿੰਡ ਆ ਜੀ। ਅਸੀਂ ਬਿਲਕੁਲ ਛੋਟੇ ਹੁੰਦੇ ਜਦੋਂ ਸਵਰਨ ਦੇ ਘਰ ਦੇ ਲਾਗੇ ਸਾਡਾ ਘਰ ਸੀਗਾ, ਅਸੀਂ ਇਕੱਠੇ ਪੜ੍ਹੇ, ਇਕੱਠੇ ਖੇਡੇ ਤੇ ਇਕੱਠੇ ਹੀ ਰਹਿਣਾ, ਇਕੱਠੀ ਮਸਤੀਆਂ ਕਰਨੀਆਂ, ਇਕੱਠੇ ਕਾਲਜ ਗਏ ਤੇ ਇਕੱਠੀ ਕਮੈਂਟਰੀ ਦੀ ਸ਼ੁਰੂਆਤ ਕਰੀ। ਪਰ ਇੰਨੀ ਗੱਲ ਕਹਿਣਾ ਵੀ ਇਹ ਉਦਾਹਰਨ ਵੀ ਹੈ ਕਿ ਉਹਨਾਂ ਮੇਰਾ ਖਿਆਲ ਹੈ ਸ਼ਾਇਦ ਸਕੇ ਭਰਾਵਾਂ ਦਾ ਆਪਸ ਵਿੱਚ ਪਿਆਰ ਨਹੀਂ ਹੋਣਾ ਜਿੰਨਾ ਸਾਡਾ ਆਪਸ ਵਿੱਚ ਪਿਆਰ ਹੈ। ਬਾਬਾ ਨਾਨਕ ਸਾਡੇ ਪਿਆਰ ਨੂੰ ਇਸੇ ਤਰ੍ਹਾਂ ਰੱਖੇ।
ਇਹ ਬਿਲਕੁਲ ਸਹੀ ਗੱਲ ਹੈ, ਤੁਸੀਂ ਉਦਾਹਰਨ ਬਣ ਕੇ ਉਤਰੇ ਹੋ ਕਬੱਡੀ ਕਮੈਂਟਰੀ ਦੇ ਵਿੱਚ। ਅੱਛਾ, ਕਿਵੇਂ ਵਿਚਾਰ ਆਇਆ ਕਿ ਇੱਕ ਕਬੱਡੀ ਕਮੈਂਟਰੀ ਦੇ ਵਿੱਚ ਤੁਰਲਾ ਛੱਡ ਕੇ, ਪੱਗ ਬੰਨ੍ਹ ਕੇ, ਕੁੜਤਾ ਪਾ ਕੇ, ਜੈਕਟ ਪਾ ਕੇ, ਥੱਲੇ ਲਾਚਾ ਲਾ ਕੇ ਜਾਂ ਚਾਦਰ ਲਾ ਕੇ ਕਮੈਂਟਰੀ ਕੀਤੀ ਜਾਵੇ? ਇਹੋ ਜਿਹਾ ਵਿਚਾਰ ਕਿਵੇਂ ਆਇਆ? ਕਿਉਂਕਿ ਤੁਹਾਨੂੰ ਪਤਾ ਸੀ ਲੋਕ ਐਕਸੈਪਟ ਕਰ ਲੈਣਗੇ ਤੁਹਾਨੂੰ।
ਤਾਂ ਸਭ ਤੋਂ ਵੱਡੀ ਗੱਲ ਜੀ, ਜਦੋਂ ਪਹਿਲੀ ਵਾਰ ਕਮੈਂਟਰੀ ਸ਼ੁਰੂਆਤ ਕੀਤੀ ਅਸੀਂ, ਪਿੰਡ ਰਾਮਲੀਲਾ ਲੱਗਦੀ ਸੀ, ਉਹਦੇ ਸੱਭਿਆਚਾਰਕ ਮੇਲਾਂ ਦੀ ਥੋੜਾ ਮੋਟਾ ਬੋਲਦੇ ਹੁੰਦੇ ਤੇ ਸਾਡੇ ਗੁਆਂਢੀ ਪਿੰਡ ਹਰਚੰਦਪੁਰ, ਉੱਥੇ ਉਹਨਾਂ ਨੇ ਆਖਿਆ ਵੀ ਤੁਸੀਂ ਸਾਡੇ ਪਿੰਡ ਕਬੱਡੀ ਕੱਪ ਆ, ਸਟੇਜ ਤੇ ਬੈਠੇ ਸ਼ਹਿਰ ਵਗੈਰਾ ਬੋਲੀ ਚੱਲਿਓ। ਪਰ ਉੱਥੇ ਜਿਹੜਾ ਸਾਊਂਡ ਵਾਲਾ ਸੀ ਉਹ ਕਹਿੰਦਾ ਮਾਈਕ ਲੈ ਕੇ ਗਰਾਊਂਡ ਦੇ ਵਿੱਚ ਜਾਓ। ਚਲੋ ਗਰਾਊਂਡ ਦੇ ਥੋੜੀ ਕਮੈਂਟਰੀ ਕਰੀ, ਵਧੀਆ ਲੱਗੀ, ਬਜ਼ੁਰਗਾਂ ਨੂੰ ਵਧੀਆ ਲੱਗੀ। ਫਿਰ ਉਸ ਤੋਂ ਬਾਅਦ ਦੱਲਾਂ ਨਾਲ ਪਿੰਡ ਹੈ, ਚਲੋ ਉੱਥੇ ਅਸੀਂ ਕਮੈਂਟਰੀ ਕੀਤੀ, ਉਹ ਬੁੱਕ ਕਰਨ ਆਏ ਸਾਨੂੰ, ਉਹਨਾਂ ਨੂੰ ਬੁੱਕ ਕਰਿਆ ਤੇ ਕਮੈਂਟਰੀ ਕਰੀ ਤੇ ਬਲਵੰਤ ਸਿੰਘ ਰਾਮੂ ਵਾਲਾ ਸਾਹਿਬ ਸਟੇਜ ਤੇ ਸੀ, ਉਹਨਾਂ ਨੇ ਸਾਨੂੰ ਗਰਾਊਂਡ 'ਚੋਂ ਬੁਲਾਇਆ, ਕਹਿੰਦੇ ਪੁੱਤ ਨੂੰ ਅਨੇਕਾਂ ਥਾਵੇਂ ਵੇਖਿਆ ਕਰਾਂਗੇ। ਤੇ ਫਿਰ ਜਦੋਂ ਕੁੜਤੇ ਚਾਦਰੇ ਦੀ ਸ਼ੁਰੂਆਤ ਹੋਈ, ਸਭ ਤੋਂ ਪਹਿਲਾਂ ਸਾਡਾ ਨਾਨਕੇ ਪਿੰਡ ਹੈ ਭੁੱਲ ਰੇੜੀ, ਉੱਥੇ ਉਹ ਮੈਨੂੰ ਕਹਿੰਦੇ ਵੀ ਤੁਰਲੇ ਵਾਲੀ ਪੱਗ ਬੰਨਣੀ ਆ, ਮੁੰਡਾ ਭੰਗੜਾ ਪਾਉਂਦਾ ਸੀ। ਚਲੋ ਉਹਨਾਂ ਨੇ ਤੁਰਲੇ ਵਾਲੀ ਪੱਗ ਬੰਨੀ ਤੇ ਬੰਨ ਕੇ ਕਮੈਂਟਰੀ ਕਰੀ, ਪਸੰਦ ਕਰਿਆ। ਲਵੇ ਸਕਰੌਦੀ ਪਿੰਡ ਹੈ, ਉਹ ਕਹਿੰਦੇ ਵੀ ਸਾਡੇ ਪਿੰਡ ਪੂਰੀ ਡਰੈਸ ਲੈ ਕੇ ਆਉਣੀ ਹੈ। ਮੈਨੂੰ ਨਹੀਂ ਪਤਾ ਸੀ ਕਿੱਥੋਂ ਡਰੈਸ ਚਾਦਰਾ ਮਿਲੂਗਾ, ਕਿੱਥੋਂ ਜੈਕਟ ਮਿਲਣੀ ਹੈ। ਪੱਗ ਚਲੋ ਦੇਤੀ ਸੀ ਉਹਨਾਂ ਨੇ। ਤੇ ਸਾਡੇ ਪਿੰਡੋਂ ਇੱਕ ਮੁੰਡਾ ਭੰਗੜਾ ਪਾਉਂਦਾ ਸੀ, ਉਹਦੇ ਕੋਲੋਂ ਅਸੀਂ ਉਹਨਾਂ ਟਾਈਮਾਂ 'ਚ ਸੈਕੰਡ ਹੈਂਡ ਡਰੈਸ 500 ਰੁਪਏ 'ਚ ਖਰੀਦੀ ਤੇ ਜੁੱਤੀ ਉਹਨੂੰ ਮੋੜ ਨਹੀਂ ਕੀਤੀ। ਉਹ ਡਰੈਸ ਪਾ ਕੇ ਅਸੀਂ ਸਕਰੌਦੀ ਦਰ ਤੇ ਕਮੈਂਟਰੀ ਕਰੀ। ਉਸ ਤੋਂ ਬਾਅਦ ਕੁੜਤੇ ਚਾਦਰੇ ਦੇ ਦੌਰ ਚੱਲ ਪਿਆ, ਦਰਸ਼ਕਾਂ ਦਾ ਬਹੁਤ ਜ਼ਿਆਦਾ ਪਿਆਰ ਮਿਲਿਆ ਜੀ। ਅੱਜ ਬਾਬੇ ਦੀ ਕਿਰਪਾ ਨਾਲ।
ਅੱਛਾ ਸੰਧੂ ਸਾਹਿਬ, ਤੁਹਾਡੇ ਲਈ ਮੇਰਾ ਕੁਐਸਚਨ ਇਹ ਆ ਕਿ ਤੁਸੀਂ ਕਿਵੇਂ ਸੋਚਿਆ ਕਿ ਆਪਾਂ ਦੋਨੇ ਕਮੈਂਟਰੀ ਕਰ ਸਕਦੇ ਹਾਂ? ਕਿ ਪਹਿਲਾਂ ਕਿਸੇ ਹੋਰ ਗੇਮ ਦੀ ਕਮੈਂਟਰੀ ਕਰਦੇ ਹੁੰਦੇ ਸੀ ਜਾਂ ਵਾਚ ਕਰਦੇ ਰਹੇ ਹੋ ਕਮੈਂਟਰੀ ਨੂੰ?
ਲੱਕੀ ਭਾਜੀ, ਅਸੀਂ ਜਦੋਂ ਕਾਲਜ ਪੜ੍ਹਦੇ ਸੀਗੇ, ਹਰਪ੍ਰੀਤ ਨੂੰ ਲਿਖਣ ਦਾ ਬਹੁਤ ਸ਼ੌਕ ਸੀਗਾ। ਬੜੇ ਸੋਹਣੀਆਂ ਚੀਜ਼ਾਂ ਲਿਖੀਆਂ, ਗੀਤ ਲਿਖੇ, ਹੋਰ ਕਹਾਣੀਆਂ ਲਿਖੀਆਂ, ਕਈ ਫਿਲਮਾਂ ਵੀ ਲਿਖੀਆਂ, ਪਰ ਉਹ ਅਸੀਂ ਕਿਸੇ ਨੂੰ ਨਹੀਂ ਦੇ ਸਕੇ।
ਵਾਹ ਜੀ ਵਾਹ,
ਕਾਲਜ ਜਿਹੜੇ ਮੈਗਜ਼ੀਨ ਛਪਦੇ ਸੀ, ਉਹਨਾਂ 'ਚ ਸਾਡੀਆਂ ਕਹਾਣੀਆਂ, ਸਾਡੀਆਂ ਉਹ ਗੱਲਾਂ ਛਪੀਆਂ, ਇਹ ਮਾਣ ਵਾਲੀ ਗੱਲ ਸੀ। ਉਸ ਤੋਂ ਬਾਅਦ ਹਰਪ੍ਰੀਤ ਮੈਨੂੰ ਕਹਿੰਦਾ ਵੀ ਤੂੰ ਗਾਇਆ ਕਰ। ਚਲੋ ਇਹਨਾਂ ਦੇ ਹੌਸਲੇ ਤੇ ਮੈਂ ਥੋੜ੍ਹਾ ਥੋੜ੍ਹਾ ਗਾਉਣਾ ਸ਼ੁਰੂ ਕੀਤਾ। ਕਾਲਜ ਦੀਆਂ ਸਟੇਜਾਂ ਤੇ ਜਦੋਂ ਕਦੇ ਮੌਕਾ ਮਿਲਦਾ ਉੱਥੇ ਗਾ ਲੈਂਦੇ ਸੀ। ਜਦੋਂ ਕੋਈ ਵੀ ਕਾਲਜ ਦਾ ਕੈਂਪ ਲੱਗਣਾ, ਰਾਤ ਨੂੰ ਸਾਨੂੰ ਸਮਾਂ ਮਿਲਣਾ, ਰਾਤ ਨੂੰ ਫਿਰ ਅਸੀਂ ਗੀਤ ਗਾਉਣੇ। ਉੱਦਾਂ ਗਾਉਂਦੇ ਗਾਉਂਦੇ ਅਸੀਂ ਗਾਉਣ ਦਾ ਰਿਆਜ਼ ਵੀ ਕੀਤਾ ਕੁਝ ਸਮਾਂ, ਹਨਾ। ਪਰ ਮਾਲਕ ਦੀ ਮਿਹਰ, ਅਸੀਂ ਬਹੁਤ ਸੰਘਰਸ਼ ਕੀਤਾ ਜ਼ਿੰਦਗੀ 'ਚ। ਸੰਘਰਸ਼ ਕਰਦੇ ਕਰਦੇ ਪਿੰਡ ਵਿੱਚ ਦੋ ਤਿੰਨ ਕੰਮ ਕੀਤੇ ਸੀ, ਬਾਬੇ ਦੀ ਕਿਰਪਾ ਨਾਲ ਉਹਨਾਂ ਕੰਮਾਂ ਦੇ ਵਿੱਚ ਸਾਨੂੰ ਸਫਲਤਾ ਮਿਲੀ। ਉਹਦੀ ਸਫਲਤਾ ਮਿਲਦੇ ਸਾਰ ਹੀ ਅਸੀਂ ਕੁਝ ਟਾਈਮ ਬੰਬੇ ਵੀ ਰਹੇ, ਉੱਥੇ ਵੀ ਕੰਮ ਕੀਤਾ, ਪੂਨੇ ਰਹੇ, ਉੱਥੇ ਵੀ ਕੰਮ ਕੀਤਾ। ਉੱਥੋਂ ਆ ਕੇ ਫਿਰ ਇਹ ਪਿੰਡ ਦੇ ਵਿੱਚ ਕੰਮ ਕਰੇ ਸੀ, ਜਿਹੜੇ ਵੀ ਕੰਮ ਕੀਤੇ ਥੋੜੇ ਸਫਲ ਰਹੇ। ਉਸ ਤੋਂ ਬਾਅਦ ਸਾਡੇ ਮਾਮਾ ਜੀ ਸੀਗੇ ਗੁਣੀ ਕੇ ਪਿੰਡ ਤੋਂ, ਉਹ ਕਹਿੰਦੇ ਵੀ ਆਪਾਂ ਨੇ ਸਕੂਲ ਖੋਲ੍ਹਣਾ, ਤੇ ਅਸੀਂ 2000 ਦੇ ਵਿੱਚ ਅਸੀਂ ਸਕੂਲ ਖੋਲ੍ਹਿਆ ਬਖੋਵੀਰ ਪਿੰਡ ਦੇ ਵਿੱਚ। ਉਹ ਸਕੂਲ ਦੇ ਵਿੱਚ ਸਾਨੂੰ ਬਹੁਤ ਪਿਆਰ ਮਿਲਿਆ ਲੋਕਾਂ ਦਾ, ਬੱਚੇ ਸੋਹਣੇ ਸਾਡੇ ਕੋਲ ਐਡਮਿਸ਼ਨ ਹੋ ਗਈ ਬੱਚਿਆਂ ਦੀ, ਸਕੂਲ ਚਲਾਉਂਦੇ ਰਹੇ ਅਸੀਂ। 2002 ਦੇ ਵਿੱਚ ਆ ਕੇ ਹਰਪ੍ਰੀਤ ਕਹਿੰਦਾ ਵੀ ਆਪਾਂ ਕਮੈਂਟਰੀ ਕਰਨੀ ਹੈ।
ਜੀ, ਕੀ ਬਾਤ ਹੈ।
ਮੈਂ ਵੀ ਦੇਖ, ਕਹਿੰਦਾ ਕੋਈ ਨਹੀਂ ਹੁੰਦਾ, ਮੇਰਾ ਕਹਿੰਦਾ ਦਿਲ ਕਰਦਾ ਵੀ ਆਪਾਂ ਕਮੈਂਟਰੀ ਕਰੀਏ। ਸੋ ਉੱਥੋਂ ਹੀ ਸਾਨੂੰ ਸਬੱਬ ਬਣਿਆ ਸਾਡਾ ਕਮੈਂਟਰੀ ਕਰਨ ਦਾ। ਜਿਵੇਂ ਦੱਸਿਆ ਵੀ ਸਟੇਜਾਂ ਤੇ ਅਸੀਂ ਥੋੜ੍ਹਾ ਥੋੜ੍ਹਾ ਬੋਲਣ ਲੱਗ ਗਏ ਸੀਗੇ, ਕੋਈ ਵੀ ਸਟੇਜ ਹੁੰਦੀ ਸਾਨੂੰ ਬੁਲਾਉਂਦਾ ਕੋਈ, ਅਸੀਂ ਬੋਲਦੇ। ਉਸ ਤੋਂ ਬਾਅਦ ਫਿਰ ਅਸੀਂ ਹਰਚੰਦਪੁਰ ਪਿੰਡ ਤੋਂ ਸ਼ੁਰੂਆਤ ਕੀਤੀ। ਫਿਰ ਜਖੜਾ ਪਿੰਡ ਸਾਡਾ ਬਾਈ ਬਬਲੂ US ਰਹਿੰਦੇ ਆ, ਉਹਨਾਂ ਦੇ ਪਿੰਡਾਂ 'ਚ ਅਸੀਂ ਕਮੈਂਟਰੀ ਕੀਤੀ। ਉਸ ਤੋਂ ਬਾਅਦ ਫਿਰ ਦੱਲਣ ਵਾਲਾ ਪਿੰਡ ਸਾਨੂੰ।